ਸਿੰਘ ਜੀ, ਪੁੱਤਰ ਮਾਨ ਸਿੰਘ ਜੀ, ਪਿੰਡ ਮਾਛੀਵਾੜਾ, ਜਿਹਦੇ ਵਿੱਚ ਤਕਰੀਬਨ ਪਿੰਡ ਮਾਛੀਵਾੜਾ ਤੋਂ ਮੈਂ ਖੇਤੀਬਾੜੀ ਦਾ ਕੰਮ ਕਰਦਾ ਜੀ, ਜਿਹਦੇ ਕਾਰਨ ਮੈਂ ਬਾਬੇ ਲਾਲਾ ਦੇ ਵੀਰਵਾਰ ਜਾਂ ਐਤਵਾਰ ਹਰ ਮੱਥਾ ਟੇਕਣ ਜਾਂਦੇ ਹਾਂ ਜੀ ਮੈਂ, ਜਿਹਦੇ ਕਾਰਨ ਜਿਹੜੇ ਆ ਮ- ਗੁੰਡਾਗਰਦੀ ਅਨਸਰ, ਉਹਨਾਂ ਨੇ ਸਾਡਾ ਪਲੇਨ ਮਾਸਟਰਮਾਈਂਡ ਬਣਾ ਕੇ ਮੰਡੀ ਬੋਰਡ ਮਾਛੀਵਾੜਾ ਨੂਰਪੁਰ ਦੇ ਵਿੱਚ ਖੜ੍ਹੇ ਹੋਏ ਸੀ, ਜਿਹਦੇ ਤੇ ਮਤਲਬ ਅਸੀਂ ਆਪਦੀ ਗੱਡੀ 'ਤੇ ਮੱਥਾ ਟੇਕਣ ਦੇ ਧੜਾ ਧੜ ਉਹਨਾਂ ਗੋਲੀਆਂ ਚਲਾਉਣੀਆਂ, ਸਾਡੇ 'ਤੇ ਸਿੱਧੀ ਫਾਇਰਿੰਗ ਕਰਨੀ ਕਰ ਦਿੱਤੀ। ਸਾਨੂੰ ਕੋਈ ਪਤਾ ਨਹੀਂ ਲੱਗਾ ਵੀ ਸਾਡੇ ਨਾਲ ਕੀ ਬਣ ਰਿਹਾ। ਜਿਹੜਾ ਮੌਕੇ 'ਤੇ ਸਾਡਾ ਗਨਮੈਨ ਸਿਮਰਜੀਤ ਸਿੰਘ ਸਾਡੀ ਜਾਨ ਬਚਾਉਣ ਵਾਲਾ ਮੌਕੇ 'ਤੇ ਮੇਨ ਉਹ ਆ, ਨਹੀਂ ਤਾਂ ਸਾਡਾ ਕਤਲ ਕਰਕੇ ਇਹਨਾਂ ਨੇ ਮਤਲਬ ਜਾਣਾ ਸੀ। ਜਿਹੜੇ ਮੌਕੇ ਤੋਂ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਗਏ ਨੇ। ਅਸੀਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਛੇਤੀ ਤੋਂ ਛੇਤੀ ਇਹਨਾਂ ਬੰਦਿਆਂ 'ਤੇ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ। ਉਹ ਜੀ ਜਿਹੜਾ ਮੇਰਾ ਬੇਟਾ ਗੁਰਪ੍ਰਕਾਸ਼ ਸਿੰਘ ਜੀ, ਉਹਨੇ ਕੋਰਟ ਮੈਰਿਜ ਕਰਵਾਈ ਹੋਈ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਮੁਤਾਬਕ ਸਭ ਨੂੰ ਗਨਮੈਨ ਮੇਰੀ ਨੂੰਹ ਨੂੰ ਤੇ ਮੇਰੇ ਬੇਟੇ ਨੂੰ ਮਿਲਿਆ ਹੈ ਜੀ। ਜੇਕਰ ਸਾਡੇ ਨਾਲ ਕੋਈ ਸਾਡਾ ਗਨਮੈਨ ਨਾ ਹੁੰਦਾ, ਸਾਨੂੰ ਉਹਨਾਂ ਜਾਨੋਂ ਸਾਡੇ ਕਤਲ ਕਰਕੇ ਜਾਣੇ ਸੀ। ਮੌਕੇ।
ਕਾਂਸਟੇਬਲ ਸਿਮਰਨਜੀਤ ਸਿੰਘ ਆ, ਇਸ ਟਾਈਮ ਪੰਜਾਬ ਪੁਲਿਸ 'ਚ ਫਿਰੋਜ਼ਪੁਰ ਵੱਲੋਂ ਡਿਊਟੀ ਨਿਭਾ ਰਿਹਾ। ਮੇਰੀ ਡਿਊਟੀ ਮੈਡਮ ਅਮਨੀਤ ਕੌਰ ਸੰਧੂ ਵਾਸੀ ਜੌਹਰ ਨਗਰ ਜੀਰਾ ਨਾਲ ਸੀ। ਉਸ ਤੋਂ ਬਾਅਦ ਇਹਨਾਂ ਦੇ ਬੇਟਾ ਅ, ਅਮਨੀਤ ਕੌਰ ਸੰਧੂ ਦੇ ਪਤੀ ਔਰ ਉਹਨਾਂ ਦੇ ਸ- ਸਹੁਰਾ ਸਾਹਿਬ ਜੋ ਕਿ ਆਪਣੇ ਪਿੰਡ ਜਾਂਦੇ ਹਨ ਹਰ ਵੀਰਵਾਰ ਜਾਂ ਐਤਵਾਰ, ਉਹਨਾਂ ਇੱਥੇ ਪੀਰਾਂ ਦੀ ਜਗ੍ਹਾ ਬਣੀ ਹੈ, ਉੱਥੇ ਮੱਥਾ ਟੇਕਣ ਜਾਂਦੇ ਹਨ। ਅਤੇ ਕੱਲ੍ਹ ਵੀ ਇਸੇ ਤਰ੍ਹਾਂ ਅਸੀਂ ਉੱਥੇ ਮੱਥਾ ਟੇਕਣ ਗਏ ਸੀ। ਅਚਾਨਕ ਕੁਛ ਅਣਪਛਾਤੇ ਵਿਅਕਤੀਆਂ ਨੂੰ, ਮੈਂ ਤਾਂ ਉਹਨਾਂ ਨੂੰ ਸ਼ਾਇਦ ਨਹੀਂ ਜਾਣਦਾ, ਅਣਪਛਾਤੇ ਵਿਅਕਤੀ ਨੇ ਆ ਕੇ ਹਮਲਾ ਕੀਤਾ ਇਹਨਾਂ 'ਤੇ ਅਤੇ ਉਹ ਇਹਨਾਂ ਦੀ ਸੁਰੱਖਿਆ ਲਈ ਜੋ ਕਿ ਮੈਨੂੰ ਗੋਲੀ ਚਲਾਉਣੀ ਪਈ ਔਰ ਕੁਛ ਮੇਰੇ ਬਾਰਾਂ ਬੋਰ ਦੇ ਛਰੇ ਲੱਗੇ, ਕੁਛ ਇਹਨਾਂ ਦੇ ਅੱਖ ਦੇ ਵਿੱਚ ਛਰਾ ਲੱਗਾ ਗੁਰਜੰਟ ਸਿੰਘ ਦੇ, ਤੋ ਜੋ ਕਿ ਸਾਨੂੰ ਆਪਦੇ ਬਚਾਅ ਲਈ ਗੋਲੀ ਚਲਾਉਣੀ ਪਈ। ਇਹਨਾਂ ਦਾ ਵੀ ਰੱਖਿਆ ਕਰਨ ਲਈ ਮੈਨੂੰ ਜੀ। ਉਹਨਾਂ ਕੋਲ ਤਿੰਨ ਸੌ ਪੰਦਰਾਂ, ਬਾਰਾਂ ਬੋਰ ਪਿਸਟਲ, ਹੋਰ ਵੀ ਕਈ ਹਥਿਆਰ ਸੀਗੇ ਉਹਨਾਂ ਕੋਲੇ, ਕੁਛ ਕਿਰਚਾਂ, ਕੁਛ ਕਿਰਪਾਨਾਂ, ਪੈਂਤੀ ਚਾਲੀ ਬੰਦੇ ਸੀਗੇ ਜਾਂ ਸੱਤ ਅੱਠ ਗੱਡੀਆਂ ਦੇ ਵਿੱਚ ਆਏ ਸੀਗੇ। ਉਹਨਾਂ ਨੇ ਅਚਾਨਕ ਹੀ ਹਮਲਾ ਕਰਤਾ ਤੇ ਸਾਡੇ ਬਚਾਅ ਲਈ ਅਸੀਂ ਆਪਣੀਆਂ ਗੋਲੀਆਂ ਚਲਾਈਆਂ ਔਰ ਉਹਨਾਂ ਦਾ ਬਚਾਅ ਕੀਤਾ।
ਤੁਹਾਡੇ ਫਾਇਰ ਕਰਨ ਤੋਂ ਬਾਅਦ ਉਹ
ਕਰਨ ਤੋਂ ਬਾਅਦ ਉਹ ਪਿੱਛੇ ਹਟ ਗਏ ਔਰ ਆਪਣੀਆਂ ਗੱਡੀਆਂ 'ਤੇ ਬੈਠ ਕੇ ਚਲੇ ਗਏ।
ਮਿਤੀ ਅਠਾਰਾਂ ਅੱਠ ਨੂੰ ਇਨਫੋਰਮੇਸ਼ਨ ਮਿਲਦੇ ਸ਼ਾਮ ਦੇ ਮੈਂ ਮੌਕੇ ਤੇ ਪਹੁੰਚ ਗਿਆ ਸੀਗਾ। ਮੌਕੇ 'ਤੇ ਪਹੁੰਚਣ ਤੇ ਪਤਾ ਲੱਗਾ ਸੀ ਵੀ ਕੁਝ ਬੰਦੇ ਦਸ ਪੰਦਰਾਂ ਬੰਦੇ ਕਰੀਬ ਇਕੱਠੇ ਹੋ ਕੇ ਆਏ ਸੀ, ਜਿਨ੍ਹਾਂ ਦੇ ਨਾਲ ਗੁਰਜੰਟ ਸਿੰਘ ਨੰਬਰਦਾਰ ਦੇ ਉੱਪਰ ਉਹਨਾਂ ਫਾਇਰ ਵਗੈਰਾ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਜਿਹੜੀ ਆ ਗੁਰਜੰਟ ਸਿੰਘ ਦੇ ਅੱਖ ਦੇ ਲਾਗੋਂ ਖਹਿ ਕੇ ਲੰਘ ਗਈ ਆ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਗਨਮੈਨ ਇਹਨਾਂ ਦੇ ਬੇਟੇ ਨੂੰ ਮਿਲਿਆ ਹੋਇਆ ਵਾ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ। ਉਹ ਉਸ ਗਨਮੈਨ ਦੇ ਵੀ ਦੋ ਛਰੇ ਲੱਗੇ ਹਨ ਤੇ ਉਸ ਗਨਮੈਨ ਵੱਲੋਂ ਆਪਣੇ ਬਚਾਓ ਲਈ ਫਾਇਰ ਕਰਨ ਤੇ ਜਿਹੜੇ ਵ- ਵਿਅਕਤੀ ਆਏ ਸੀ ਉਹ ਆਪਣੇ ਹਥਿਆਰਾਂ ਸਮੇਤ ਮੌਕੇ ਤੇ ਭੱਜ ਗਏ ਆ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਆ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਵੇ।
ਸਰ ਗਨਮੈਨ
ਦੀ ਭੂਮਿਕਾ ਸਹੀ ਨਿਭਾਈ ਆ ਉਹਨੇ ਆਪਣੇ ਬਚਾਓ ਵਾਸਤੇ ਤੇ ਆਪਦੇ ਨਾਲ ਦੇ ਜਿਹੜਾ ਸਾਥੀ ਜਿਹਨੂੰ ਗਨਮੈਨ ਮਿਲਿਆ ਸੀ ਬਚਾਓ ਵਾਸਤੇ ਰਿਕਵਰੀ ਕੀਤੀ। ਪਤਾ ਲੱਗਾ ਵੀ ਉਹਨਾਂ ਦੇ ਵੀ ਕਿਸੇ ਤੇ ਗੋਲੀ ਇੱਕ ਲੱਗੀ ਆ, ਜਿਹੜਾ ਇੱਥੋਂ ਫਰੀ ਰੈਫਰ ਹੋ ਕੇ ਫਰੀਦਕੋਟ ਗਿਆ ਹੋਇਆ, ਉਹਨੂੰ ਮਿਲ ਕੇ ਉਹਦੀ ਬਿਆਨ ਲੈ ਕੇ ਅਗਲੀ ਕਾਰਵਾਈ ਜਿਹੜੀ। ਇਹ ਇਹਨਾਂ ਦੇ ਅੱਜ ਤੋਂ ਕੋਈ ਵੀਹ ਕੁ ਦਿਨ ਪਹਿਲਾਂ ਗੈਂਗਸਟਰ ਟਾਈਪ ਦਾ ਕੋਈ ਮੈਟਰ ਨਹੀਂ ਹੈ।
ਜਾਂ ਗੈਂਗਸਟਰ
ਇਹ ਵੀਹ ਕੁ ਦਿਨ ਪਹਿਲਾਂ ਇਹਨਾਂ ਦੇ ਪਿੰਡ ਵਿੱਚ ਲੜਾਈ ਹੋਈ ਸੀ, ਜਿਸ ਦੇ ਸੰਬੰਧ ਵਿੱਚ ਗੁਰਜੰਟ ਸਿੰਘ ਲੰਬਰਦਾਰ ਨੇ ਵਿੱਚ ਪੈ ਕੇ ਇਹਨਾਂ ਦਾ ਕੰਪਰੋਮਾਈਜ਼ ਕਰ ਸਮਝੌਤਾ ਕਰਵਾ ਦਿੱਤਾ ਸੀ ਤੇ ਸਮਝੌਤਾ ਕਰਵਾਉਣ ਤੋਂ ਜਿਹੜੀ ਦੂਜੀ ਪਾਰਟੀ ਉਹ ਸੰਤੁਸ਼ਟ ਨਹੀਂ ਸੀ। ਜਿਹੜੇ ਕੁਝ ਗੱਲਾਂ ਉਦੋਂ ਹੋਈਆਂ ਸੀ ਇਹਨਾਂ ਦੇ ਆਪਸ ਵਿੱਚ, ਉਹ ਗੱਲਾਂ ਇਹਨੇ ਸਿਰੇ ਨਹੀਂ ਚੜੀਆਂ, ਜਿਸ ਕਾਰਨ ਇਹ ਕੱਲ੍ਹ ਇਕੱਠੇ ਹੋ ਕੇ ਫਿਰ ਆ ਕੇ ਗੱਲ ਪਏ। ਬਿਲਕੁਲ ਮੌਕੇ ਤੋਂ ਮੈਂ ਖੋਲ ਬਰਾਮਦ ਕਰਕੇ ਲਿਆਂਦੇ, ਵੀਹ ਤੋਂ ਪੱਚੀ ਦੇ ਕਰੀਬ ਖੋਲ ਨੇ ਵੱਖ-ਵੱਖ।